ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, ਕਈ ਦੇਸ਼ ਯੂਰਪ ਵਿੱਚ ਠੰਡ ਨਾਲ ਕੰਬਣ ਡੇ ਵੇ। ਇੰਗਲੈਂਡ ਤੇ ਖਾਸ ਕਰਕੇ ਜਦੋਂ ਪਿੱਛੋਂ ਦੀ ਮੀਂਹ ਪੈਂਦਾ ਰਹਿੰਦਾ ਹੈ, ਘਰ ਉੱਤੇ ਪੂਰੇ ਸਲਾਬੇ ਵੇ ਤੇ ਲੋਕ ਇੰਨੇ ਕੁ ਦੁਖੀ ਹੈ ਮੀਂਹ ਤੋਂ, ਉਹਨਾਂ ਦਾ ਹਰ ਕੰਮ ਅਧੂਰਾ ਹੀ ਰਹਿ ਜਾਂਦਾ। ਸਲਾਹ ਕੁਛ ਬਣਾਈ ਹੁੰਦੀ ਜਾਣ ਦੀ ਤੇ ਮੀਂਹ ਵਸਣਾ ਸ਼ੁਰੂ ਕਰ ਦਿੰਦਾ ਤੇ ਕੰਮ ਵਿੱਚੇ ਰਹਿ ਜਾਂਦੇ ਵੇ। ਕਈਆਂ ਦੀ ਸ਼ੋਪਿੰਗ ਵਿੱਚੇ ਰਹਿ ਜਾਂਦੀ ਹੈ। ਜਿਹੜੇ ਗੋਰੇ ਵੀ ਉਹ ਤੇ ਗਿੱਝ ਗਏ ਹੋਏ ਵੇ ਉੱਥੇ ਰਹਿਣ, ਜਿਹੜੇ ਦੇਸੀ ਬੰਦੇ ਜਾਂਦੇ ਉਹਨਾਂ ਨੂੰ ਬੜੀ ਮੁਸ਼ਕਿਲ ਹੁੰਦੀ ਹੈ। ਲੇਕਿਨ ਪੈਸੇ ਦਾ ਇੱਕ ਲਾਲਚ ਇਹੋ ਜਿਹਾ, ਜਿੰਨਾ ਮਰਜ਼ੀ ਮੀਂਹ ਪੈਂਦਾ ਹੋਵੇ, ਜਿੰਨੀ ਮਰਜ਼ੀ ਠੰਡ ਹੋਵੇ, ਬੰਦਾ ਕਹਿੰਦਾ ਜੀ ਮੁਲਕ ਵਧੀਆ, ਕਮਾਈ ਹੋ ਰਹੀ ਹੈ। ਇੰਡੀਆ 'ਚ ਗਰਮੀ ਬੜੀ ਪੈਂਦੀ ਹੈ, ਉੱਥੇ ਲੋਕ ਗਰਮੀ ਤੋਂ ਦੁਖੀ ਹੋ ਕੇ ਬਾਹਰ ਭੱਜਦੇ ਵੇ। ਇਹ ਦੇਖ ਲਓ Spain, Spain ਲੋਕ ਆਉਂਦੇ ਇੰਜੋਏ ਕਰਨ ਵੇ, ਖਾਸ ਕਰਕੇ ਬੀਚ 'ਤੇ। ਇਹ ਦਸੰਬਰ ਦਾ ਮਹੀਨਾ ਜੇ ਤੇ ਦੇਖ ਲਓ ਗੋਰੇ ਕਿਵੇਂ ਬੀਚ 'ਤੇ ਨਜ਼ਾਰੇ ਲੈ ਰਹੇ ਵੇ। ਇਹਨਾਂ ਨੂੰ ਸਰਦੀ ਦਾ ਕੰਮ ਹੀ ਕੋਈ ਨਹੀਂ, ਟੀ ਸ਼ਰਟਾਂ ਪਾਈਆਂ, ਬੜੇ ਪਿਆਰ ਨਾਲ ਘੁੰਮਣ ਰਹੇ ਵੇ। ਆਹੀ ਲੋਕ ਕੋਈ ਰਜਾਈਆਂ ਲੱਭਦਾ, ਕੋਈ ਕੰਬਲ ਲੱਭਦਾ ਵੀ ਠੰਡ ਬੜੀ ਹੈ, ਹੀਟਰ ਲਾ ਦਿਓ ਜੀ, ਕਮਰੇ ਗਰਮ ਕਰਨੇ ਜੀ, ਬੱਚੇ ਨਾ ਕਿਤੇ ਬਿਮਾਰ ਹੋ ਜਾਣ। ਬਾਕੀ ਕੁਦਰਤ ਦੇ ਰੰਗਾਂ ਦਾ ਵੇਖ ਲਓ ਤੁਸੀਂ, ਹਰ ਮੁਲਕ ਨੂੰ ਉਹਨੇ ਹਰ ਹਰ ਮੌਸਮ ਦਿੱਤਾ ਹੈ, ਅਲੱਗ-ਅਲੱਗ ਮੌਸਮ ਦਿੱਤਾ ਹੋਇਆ ਹੈ। ਕਈਆਂ ਦੇ ਠੰਡ ਜ਼ਿਆਦਾ ਹੈ, ਕਈਆਂ ਦੇ ਬਰਫ਼ ਬੜੀ ਪੈਂਦੀ, ਕਈਆਂ ਦੇ ਮੀਂਹ ਬੜਾ ਪੈਂਦਾ ਹੈ, ਕਈਆਂ ਦੇ ਸੋਕਾ ਪਿਆ ਹੈ। ਬਾਕੀ ਲੋਕ ਇੱਥੇ ਦੇਖ ਲਓ ਇੰਜੋਏ ਵੀ ਕਰਦੇ ਵੇ, ਸ਼ੋਪਿੰਗ ਵੀ ਕਰਦੇ ਵੇ। ਖਾਸ ਕਰਕੇ ਰਾਤ ਨੂੰ ਖਾਣਾ ਖਾਣ ਦੇ ਨਾਲ ਬਾਹਰ ਜਾਣਾ ਹੀ ਜਾਣਾ ਹੈਗਾ। ਫਰਾਈਡੇ ਨਾਈਟ ਤੇ ਸੈਚਰਡੇ ਨਾਈਟ ਇੱਥੇ ਜਿੰਨੇ ਵੀ ਹੋਟਲ ਨੇ ਨਾ, ਉਹਨਾਂ ਆਪਣੇ ਕਿਰਾਏ ਵਧਾ ਦਿੱਤੇ ਹੁੰਦੇ ਵੇ, ਕਿਉਂਕਿ ਲੋਕ ਜਿਹੜੇ ਛੋਟੇ ਕਸਬਿਆਂ 'ਚ ਵੀ ਨਾ ਵੱਡੇ ਸ਼ਹਿਰਾਂ 'ਚ ਇੱਥੇ ਇੰਜੋਏ ਕਰਨ ਆ ਜਾਂਦੇ ਵੇ ਤੇ ਟੂਰਿਸਟ ਤੇ ਆਉਂਦਾ ਹੀ ਆਉਂਦਾ ਬੜਾ। Spain ਨੂੰ ਤੇ ਕਮਾਈ ਸਭ ਤੋਂ ਜ਼ਿਆਦਾ ਟੂਰਿਸਟ ਕੋਲ ਹੈਗੀ ਹੈ। ਇੱਥੇ ਇਹਨਾਂ ਦੇ ਆਪਣੇ ਕੰਮ ਹੈ, ਜੇ ਬੈਂਕ 'ਚ ਤੁਸੀਂ ਅਕਾਊਂਟ ਖੁਲਾ ਲਓ, ਉਹਦੇ ਵੀ ਪੈਸੇ ਚਾਰਜ ਕਰਦੇ ਜੇ 3 ਮਹੀਨਿਆਂ ਦੇ, ਜਾਂ ਇੱਕ ਲਿਮਟ ਰੱਖੀ ਜੇ ਤੁਹਾਡੇ ਇੰਨੇ ਪੈਸੇ ਹਰ ਮਹੀਨੇ ਆਉਣਾ ਚਾਹੀਦੇ ਵੇ। ਯਾਨੀ ਕਿ ਇਹਨਾਂ ਨੇ ਕਮਾਈ ਦਾ ਸਾਧਨ ਹਰ ਪਾਸਿਓਂ ਰੱਖਿਆ ਹੈ ਵੀ ਕਿਸੇ ਨਾ ਕਿਸੇ ਪਾਸਿਓਂ ਗੌਰਮੈਂਟ ਨੂੰ ਇਨਕਮ ਹੋਣੀ ਚਾਹੀਦੀ ਹੈ। ਤੇ ਦੇਸੀ ਇੱਥੇ ਪੇਪਰ ਲੈਣ ਦੇ ਚੱਕਰ 'ਚ ਆਏ ਵੇ। ਜਿਹਨੂੰ ਪੁੱਛੋ ਕੋਈ ਕਹਿੰਦਾ ਜੀ 2 ਸਾਲ ਬਾਅਦ ਪੇਪਰ ਮਿਲ ਰਹੇ ਵੇ, ਕੋਈ ਕਹਿੰਦਾ ਜੀ 3 ਸਾਲ ਬਾਅਦ ਮਿਲ ਰਹੇ ਵੇ। ਹਰ ਬੰਦਾ ਇਸੇ ਉਮੀਦ 'ਤੇ ਬੈਠਾ ਵੀ ਜਲਦੀ ਜਲਦੀ ਪੇਪਰ ਬਣਨ ਤੇ ਥੋੜ੍ਹਾ ਮਨ ਹੌਲਾ ਹੋਵੇ, ਟੈਨਸ਼ਨ ਖਤਮ ਹੋਵੇ। ਰਸ਼ ਇੱਥੇ ਬਹੁਤ ਜ਼ਿਆਦਾ ਹੈਗਾ, ਕਿਉਂਕਿ ਪੁਰਤਗਾਲ ਤੋਂ ਬਾਅਦ ਨਹਾਉਣ ਤੋਂ ਬਾਅਦ ਸਾਰੀ ਦੁਨੀਆ ਦੀਆਂ ਨਜ਼ਰਾਂ ਨਾ Spain 'ਚ ਹੀ ਲੱਗੀਆਂ ਹੋਈਆਂ। ਕਿਸੇ ਨੂੰ ਤੁਸੀਂ ਗੱਲ ਕਰਕੇ ਵੇਖ ਲਓ, ਕੋਈ ਕਹਿੰਦਾ ਜੀ ਸਾਲ ਹੋ ਗਿਆ ਇਹਨੂੰ, ਕੋਈ ਕਹਿੰਦਾ ਜੀ 2 ਸਾਲ ਹੋ ਗਿਆ ਇਹਨੂੰ, ਕੋਈ ਕਹਿੰਦਾ ਜੀ 3 ਸਾਲ ਹੋ ਗਏ ਵੇ, ਪੇਪਰ ਲੱਗਣੇ ਦਿੱਤੇ ਵੇ, ਬਸ ਕਦੋਂ ਵਾਰੀ ਆ ਜੇ ਕੋਈ ਪਤਾ ਨਹੀਂ, ਕੁਦਰਤ ਦੇ ਰੰਗ ਏ। ਇਸੇ ਉਮੀਦ 'ਚ ਪਹਿਲਾਂ ਲੋਕ ਪੁਰਤਗਾਲ ਜਾਂਦੇ ਹੁੰਦੇ ਸੀ, ਉੱਥੇ ਵੀ ਲੋਕਾਂ ਨੇ ਬੜਾ ਫਾਇਦਾ ਉਠਾਇਆ ਪੁਰਤਗਾਲ ਦਾ। ਅਖੀਰ 'ਤੇ ਆ ਕੇ ਪੁਰਤਗਾਲ ਨੇ ਸ਼ਿਕੰਜਾ ਕੱਸਤਾ। ਹੁਣ ਜਿਹੜੇ ਲੋਕੀ ਉੱਥੇ ਪੁਰਤਗਾਲ 'ਚ ਫਸੇ, ਉਹ ਵੀ Spain 'ਚ ਹੀ ਆ ਰਹੇ ਵੇ।
ਬਾਕੀ ਦੋਸਤੋ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਆਓ ਤੁਸੀਂ, ਹਰ ਬੰਦਾ ਆਪਣੀ ਕਿਸਮਤ ਅਜ਼ਮਾਉਣ ਆਉਂਦਾ ਹੈਗਾ। ਅੱਗੇ ਤਕਦੀਰ ਹੈ, ਕਈਆਂ ਦੀ ਛੇਤੀ ਲੜ ਜਾਂਦੀ ਹੈ ਤੇ ਕਈਆਂ ਦੀ ਥੋੜ੍ਹਾ ਲੇਟ ਹੋ ਜਾਂਦੀ ਹੈ, ਲੇਕਿਨ ਕੰਮ ਕਾਰ ਇੱਥੇ ਤਕਰੀਬਨ ਸਾਰੇ ਕਰਦੇ ਪਏ ਵੇ। ਕਮਾਈ ਜ਼ਰੂਰ ਘੱਟ ਗਈ ਬਾਕੀ ਯੂਰਪੀਅਨ ਦੇਸ਼ਾਂ ਨਾਲੋਂ, ਲੇਕਿਨ ਲੋਕ ਕਮਾਈ ਨਹੀਂ ਵੇਖਦੇ, ਉਹ ਕਹਿੰਦੇ ਚਲੋ ਇੱਕ ਵਾਰੀ ਪੇਪਰ ਬਣ ਜਾਣ ਤੇ ਬਹੁਤ ਵਧੀਆ, ਕਿਉਂਕਿ ਯੂਰਪ ਵਿੱਚ ਤਕਰੀਬਨ ਹੋਰ ਕੋਈ ਦੇਸ਼ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਜਲਦੀ ਪੇਪਰ ਦਿੰਦਾ ਹੋਵੇ। ਤੇ ਪੱਕੀ ਹੋ ਗਈ ਤੇ ਫਿਰ ਜਿੱਥੇ ਤੁਸੀਂ ਮਰਜ਼ੀ ਰਹਿ ਸਕਦੇ ਹੋ। ਹਾਂ, ਪਾਸਪੋਰਟ ਤੁਹਾਨੂੰ ਇੱਥੇ ਲੇਟ ਮਿਲਦਾ ਜੇ, ਕਿਤੇ 5 ਸਾਲ ਦੇ ਭੁਲੇਖੇ ਨਾ ਆਏ ਨਾ ਵੀ ਪੱਕੇ ਹੋ ਗਏ ਤੇ 5 ਸਾਲਾਂ ਬਾਅਦ ਪਾਸਪੋਰਟ ਫੜਾ ਦੇਣਗੇ ਜੀ। ਉਹ ਕੰਮ ਨਹੀਂ ਹੈਗਾ ਇੱਥੇ, ਉਹ 10-12 ਸਾਲ ਦੇ ਲੰਬੇ ਝਮੇਲੇ ਹੈਗੇ ਜੀ। ਲੇਕਿਨ ਇੱਥੇ ID card ਬਣ ਜਾਂਦਾ, ਤੁਸੀਂ ID card ਨਾਲ ਜਿੱਥੇ ਮਰਜ਼ੀ ਆ ਜਾ ਸਕਦੇ ਹੋ, ਘੁੰਮ ਸਕਦੇ ਹੋ, ਖਾਸ ਕਰਕੇ ਯੂਰਪ ਵਿੱਚ ਜਿਹੜੇ ਯੂਰਪੀਅਨ ਯੂਨੀਅਨ ਦੇਸ਼ ਦੇ ਮੈਂਬਰ ਹੈਗੇ ਵੇ। ਤੇ ਬਾਕੀ ਮੁਲਕਾਂ ਵਾਸਤੇ ਤੁਹਾਨੂੰ ਪਤਾ ਵੀ ਵੀਜ਼ਾ ਲੈਣਾ ਪੈਂਦਾ। ਉਮੀਦ ਹੈ ਕਿ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਵੀਡੀਓ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ ਦੇਖਣਾ।